ਇੱਕ ਪਾਸੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਦੂਜੇ ਪਾਸੇ ਲਗਾਤਾਰ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਜ਼ੇ ਮਾਮਲੇ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ ਦੇ ਪਿੰਡ ਕੁੰਡੇ ਤੋਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਘਰ ਦੇ ਮਾਲਕ ਅਮਰੀਕ ਸਿੰਘ ਨੇ ਦੱਸਿਆ ਕਿ ਅਸੀਂ ਲੋਹੜੀ ਦੇ ਤਿਉਹਾਰ ਤੇ ਆਪਣੀ ਲੜਕੀ ਨੂੰ ਲੋਹੜੀ ਦੇਣ ਦੇ ਲਈ ਗਏ ਹੋਏ ਸੀ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਸ਼ਹਿਰ ਤੋਂ 20 ਤੋਂ 25 ਬੰਦੇ ਆਏ ਨੇ ਅਤੇ ਘਰ ਦੇ ਤਾਲੇ ਤੋੜ ਕੇ ਅੰਦਰ ਦਾਖਲ ਹੋਏ, ਘਰ ਦੇ ਸਮਾਨ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਸਾਨੂੰ ਆਸ-ਪਾਸ ਦੇ ਲੋਕਾਂ ਨੇ ਫੋਨ ਕਰਕੇ ਬੁਲਾਇਆ ਤਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਟੁੱਟਿਆ ਹੋਇਆ ਸੀ। ਪੀੜਤ ਪਰਿਵਾਰ ਨੇ ਇਹ ਵੀ ਦੱਸਿਆ ਕਿ ਹਮਲਾਵਰਾਂ ਦੇ ਵੱਲੋਂ ਘਰ ਦੇ ਅੰਦਰ ਦਾਖਲ ਹੋ ਕੇ ਗੋਲੀਆਂ ਚਲਾਈਆਂ ਗਈਆਂ, ਘਰ ਦਾ ਸਾਰਾ ਸਮਾਨ ਤੋੜ ਕੇ ਰਫੂ ਚੱਕਰ ਹੋਏ ਨੇ। ਪੁਲਿਸ ਅਧਿਕਾਰੀਆਂ ਨੂੰ ਇਸ ਸੰਬੰਧੀ ਸੂਚਨਾ ਦੇ ਦਿੱਤੀ ਗਈ ਹੈ।
ਕੀ ਨਾਮ ਤੁਹਾਡਾ?
ਅਮਰੀਕ ਸਿੰਘ ਜੀ।
ਅਮਰੀਕ ਸਿੰਘ, ਕਿੱਥੇ ਰਹਿੰਦੇ ਸੀ?
ਹਾਂ, ਯਹੀ ਪਿੰਡ ਹੈ ਮੇਰਾ ਜੀ, ਇਹੀ ਘਰ ਹੈ, ਕੁੰਡੇ ਪਿੰਡ ਜੀ।
ਹਾਂਜੀ, ਕੀ ਹੋਇਆ ਜਿਹੜਾ?
ਹਾਂ ਜੀ, ਆਮ ਜਿਹੜੇ ਕਾਂਡ ਹੋਇਆ ਜੀ, ਮੈਂ ਗਿਆ ਸੀ ਗੁੜੀਆਂ ਨੂੰ ਲੋਹੜੀ ਦੇਣ ਜੀ, ਤੇ ਬਾਅਦ ਚ ਸਾਨੂੰ ਪਿੰਡ ਵਾਲੇ ਬਾਅਦ ਚ ਦੱਸਿਆ ਜੀ ਮੇਰੀ ਭੰਨ ਤੋੜ ਸਾਰਾ ਕੁਝ ਕਰ ਗਿਆ ਜੀ। ਫਿਰ ਮੈਂ ਕੱਲ ਆਇਆ ਸੀ, ਕੱਲ ਫਿਰ ਮੈਂ ਮੰਗ ਕੀਤੀ ਪੁਲਿਸ ਨੂੰ, ਮੈਂ ਜੀ ਮੇਰੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ, ਮੈਨੂੰ ਨਾ ਹੱਕ ਜਿਹੜਾ ਮੇਰਾ ਬਣਦਾ ਮੈਨੂੰ ਦਿੱਤਾ ਜਾਣਾ, ਇਨਸਾਫ ਦੇਣਾ ਚਾਹੀਦਾ।
ਤੇ ਹੁਣ ਜਿਹੜੀ ਇਹ ਗੋਲੀਆਂ ਵੀ ਚੱਲੀਆਂ, ਭੰਨਤੋੜ ਵੀ ਕੀਤੀ ਹੈ?
ਹਾਂਜੀ।
ਕਿੰਨੇ ਕੁ ਫਾਇਰ ਕੀਤੇ? ਘਰ ਦੇ ਬੰਦ ਪਏ ਸੀ?
ਖੈਰ ਹੁਣ ਮੈਂ ਤਾਂ ਘਰੇ ਨਹੀਂ ਹੈਗਾ ਜੀ, ਆਮ ਆਪਣੇ ਘਰ ਆਂਢ ਗੁਆਂਢ ਕਹਿੰਦਾ ਜੀ ਬਹੁਤ ਫਾਇਰਿੰਗ ਹੋਈ ਜੀ।
ਕੀ ਮਿਲੇ ਨੇ ਅੰਦਰ?
ਹਾਂਜੀ।
ਅੰਦਰੋਂ ਕੀ ਮਿਲੇ ਨੇ ਤੁਹਾਡੇ ਕੋਲ?
ਦੋ ਕਾਰਤੂਸ ਜੀ ਮੈਨੂੰ ਤਾਂ ਲੱਭੇ ਜੀ, ਬਾਕੀ ਅੰਦਰ ਭੱਜ ਟੁੱਟ ਹੋਈ, ਹੋ ਸਕਦਾ ਹੋਰ ਵੀ ਕੋਈ ਬਰਾਮਦ ਹੋਈ ਜਾਣ।
ਬੰਦ ਪਏ ਘਰ?
ਹਾਂ, ਬੰਦ ਪਿਆ ਸੀ ਘਰ ਜੀ, ਬੰਦ ਤਾਲਾ ਤੋੜਤੇ ਅੰਦਰ ਵੜੇ ਜੀ, ਮੇਰਾ ਸਭ ਨੁਕਸਾਨ ਕੀਤਾ।
ਕੀ ਰੰਜਿਸ਼ ਪੁਰਾਣੀ ਕੋਈ?
ਕੋਈ ਰੰਜਿਸ਼ ਪੁਰਾਣੀ ਸੀ, 6 ਮਹੀਨੇ ਤੋਂ ਪਹਿਲਾਂ ਸਗੋਂ ਗੋਲੀਆਂ ਚਲਾ ਕੇ ਗਏ ਸੀ ਸਾਡੇ ਪਿੰਡ ਜੀ, ਉਦੋਂ ਵੀ ਮੇਰਾ ਬੱਚਾ ਮਸਾ ਬਚਿਆ ਸੀ ਜੀ। ਤੇ ਹੁਣ ਇਹੀ ਫੇਰ ਉਹ ਆ ਗਏ ਨੇ, ਫੇਰ ਗਏ, ਇਹੀ ਰੰਜਿਸ਼ ਹੋ ਗਈ ਹੈ।
ਕਾਰਵਾਈ ਨਹੀਂ ਹੋ
ਕਾਰਵਾਈ ਮੈਨੂੰ ਮੰਗ ਪੂਰੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਪੁਲਿਸ ਵੱਲੋਂ ਅਜੇ ਤੱਕ ਕਾਰਵਾਈ ਨਹੀਂ ਕੀਤੀ ਗਈ ਆ ਕੇ?
ਕੀਤੀ ਜੀ, ਕਾਰਵਾਈ ਕੀਤੀ, MRI ਸਾਰੇ ਉਹ ਆਪਣਾ ਦਰਖਾਸਤ ਲਿਖਵਾਤੇ ਆ ਜੀ। ਗੱਲ ਹੋਈ ਸੀ, ਕਹਿੰਦੇ ਜੀ ਅਸੀਂ ਆ ਤੇ ਮੌਕਾ ਦੇਖ ਲਈ।
ਅਜੇ ਕਾਰਵਾਈ ਨਹੀਂ ਹੋਈ?
ਕਾਰਵਾਈ ਨਹੀਂ ਹਾਲੇ ਜੀ ਹੋਈ।
ਮੰਗ ਹੁਣ ਇਨਸਾਫ਼?
ਹਾਂ, ਇਨਸਾਫ ਚਾਹੀਦਾ ਮੈਨੂੰ।
ਪਰਮਜੀਤ।
ਹਾਂਜੀ, ਕਿੱਥੋਂ ਰਹਿੰਦੇ ਤੁਸੀਂ?
ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ।
ਤੇ ਕੀ ਦੇਖਿਆ ਜਦੋਂ?
ਇੱਥੇ ਗੋਲੀਆਂ ਚੱਲੀਆਂ ਦੇਖੀਆਂ, 30 40 ਜਣੇ ਸੀਗੇ।
ਕਿੰਨੀਆਂ ਗੋਲੀਆਂ ਚੱਲੀਆਂ?
ਵਾਧੂ ਗੋਲੀਆਂ ਚੱਲੀਆਂ ਨੇ, 30 40 ਗੋਲੀਆਂ ਉਹਨਾਂ ਚਲਾਈਆਂ।
ਕਿਸ ਤਰ੍ਹਾਂ ਆਏ?
ਪਤਾ ਹੀ ਨਹੀਂ ਲੱਗਾ, ਇਸ ਤਾਂ ਪੈਸ ਅਸੀਂ ਬਾਹਰ ਨਿਕਲੇ, ਅਸੀਂ ਇੱਧਰ ਆਣ ਕੇ ਵੇਖਿਆ ਵੀ ਕੀ ਹੋ ਗਿਆ, ਤੇ ਕਹਿੰਦੇ ਵੀ ਤੁਹਾਨੂੰ ਵੀ ਭੁੰਨ ਦੇਵਾਂਗੇ ਅਸੀਂ।
ਸੁੱਤੇ ਪਏ ਸੀ?
ਹਾਂਜੀ, ਸੁੱਤੇ ਪਏ ਉੱਠੇ ਸੀ।
ਤੇ ਘਰ ਬੰਦ ਸੀ?
ਹਾਂਜੀ, ਬੰਦ ਸੀਗਾ।
ਕਿਤੇ ਗਏ?
ਹਾਂਜੀ, ਗੁੜੀਆ ਕੋਲੇ ਗਏ ਸੀ ਲੋਹੜੀ ਲੈ ਕੇ। ਹਾਂਜੀ।
ਤੇ ਘਰ ਦੇ ਕੀ ਹੋਰ ਵੀ ਕੀਤਾ ਨੁਕਸਾਨ?
ਘਰ ਦਾ ਵਾਧੂ ਨੁਕਸਾਨ ਤੁਹਾਡੇ ਸਾਹਮਣੇ ਹੀ ਆ।
ਕੀ ਕੁਛ ਕੀਤਾ?
ਆਵੇ ਕੋਈ ਛੱਡਿਆ ਹੀ ਨਹੀਂ, ਨਾ ਕੋਈ ਕੌਲੀ ਨਾ ਕੋਈ ਗਲਾਸ, ਸਾਰੀ ਤੋੜ ਭੰਨ ਕਰਤੀ।
ਹੁਣ ਪੁਲਿਸ ਕੀ ਮੰਗ ਕਰਦੀ?
ਪੁਲਿਸ ਇਨਸਾਫ ਹੀ ਆ ਮੰਗਦੇ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਇਨਸਾਫ ਹੀ ਮੰਗਦੇ।
ਹਾਂਜੀ।
ਜਿਹੜੀ ਇਹ ਗੋਲੀ ਚੱਲੀ ਹੈ, ਕੀ ਹੋਇਆ?
ਇਹ ਜੀ 6 ਕੁ ਮਹੀਨੇ ਪਹਿਲਾਂ ਵੀ ਸਾਡੇ ਪਿੰਡ ਗੋਲੀ ਚਲਾ ਕੇ ਗਏ ਸੀ। ਉਸੇ ਰੰਜਿਸ਼ ਨੂੰ ਉਦੋਂ ਰਾਜੀਨਾਮਾ ਹੋ ਗਿਆ ਬੰਦਿਆਂ ਨੇ ਪਾ ਪੂ ਕੇ। ਫਿਰ ਇਹ ਰਾਤ 10 ਵਜੇ ਦੇ ਕਰੀਬ ਆਏ ਆ, 9:30 10 ਵਜੇ। ਅਸੀਂ ਤਾਂ ਘਰਾਂ ਚੋਂ ਨਿਕਲੇ ਨਹੀਂ ਡਰਦੇ। ਸਾਰਿਆਂ ਕੋਲੇ ਗੋਲੀਆਂ ਸੀ, ਸਾਰੇ ਪਿਸਟਲ ਸੀ, ਮੰਨ ਲਾ ਨੰਗੇ ਹਥਿਆਰ ਲੈ ਕੇ ਆਏ ਸੀ, ਰੱਜੇ ਸੀ ਗੋਲੀ ਸਿੱਕੇ ਦੇ, ਨਸ਼ੇ ਪੱਤੇ ਵਾਲੇ ਮੁੰਡੇ ਸੀ ਸਾਰੇ।
ਕਿੰਨੇ ਕੁ ਬੰਦੇ ਸੀ?
ਘੱਟ ਤੋਂ ਘੱਟ ਹੋਣੇ ਸੀ 25-30 ਜਣੇ।
ਹਾਂ, ਹਰੇਕ ਹੱਥ ਹਥਿਆਰ ਸੀ?
ਸਾਰਿਆਂ ਕੋਲੇ ਹਥਿਆਰ ਸੀ ਤਕਰੀਬਨ ਜੀ।
ਗੋਲੀਆਂ ਕਿੰਨਾ ਚਲਾਈਆਂ?
ਗੋਲੀਆਂ ਘੱਟ ਤੋਂ ਘੱਟ 25-30 ਫਾਇਰ ਕੀਤੇ ਆ ਜੀ, 25-30 ਫਾਇਰ ਕੀਤੇ ਆ, ਨਾਲ ਕਾਪੇ, ਹਥਿਆਰ, ਸੰਦ ਸਾਰਿਆਂ ਕੋਲੇ ਹੈਗਾ ਸੀ। ਤਾਂ ਅਸੀਂ ਤਾਂ ਪਿੰਡ ਵਾਲੇ ਨਿਕਲੇ ਨਹੀਂ ਡਰਦੇ ਫਿਰ ਰਾਤ ਨੂੰ ਜੀ, ਉਹ ਟਾਈਮ ਗਲਤ ਸੀ ਤੇ ਆਂਢ ਗੁਆਂਢ ਵੀ ਬੱਚੇ ਹੀ ਸਾਰਿਆਂ ਦੇ ਹੁਣ ਕਿਵੇਂ ਹੀ ਦੇ ਤੇ ਵਾਰਨਿੰਗ ਦਿੰਦੇ ਸੀ, ਆਜੋ ਜਿੰਨੇ ਆਜੋ। ਜਰਾ ਦੱਸ ਕੇ ਆਉਂਦੇ ਜਾਂ ਗੱਲ ਕਰਦੇ, ਫਿਰ ਪਿੰਡ 'ਚੋਂ ਅਸੀਂ ਲੰਘਣ ਕਿਵੇਂ ਦਿੰਦੇ? 10 ਵਜੇ ਦਾ ਟਾਈਮ ਸੀ ਰਾਤ ਦਾ, ਤਾਂ ਕਰਕੇ ਸਾਡੇ ਕੋਲ ਕੁਝ ਹੋਇਆ ਨਹੀਂ।
ਇਹ ਕਿੱਥੋਂ ਆਏ?
ਇਹ ਸ਼ਹਿਰ ਦੇ ਬਸਤੀਆਂ ਦੇ ਜੀ, ਆਵਾ ਬਸਤੀ ਤੇ ਬੋਰੀਆਂ ਵਾਲੀ ਬਸਤੀ ਦੇ ਸੀ, ਬਾਕੀ ਆਸੇ-ਪਾਸੇ ਬਸਤੀ ਦੇ ਹੋਣੇ ਜੀ।
ਪੁਲਿਸ ਇਹਨਾਂ ਰੋਕਦੀ ਨਹੀਂ?
ਪੁਲਿਸ ਦੇ ਕੋਲੇ ਚੱਕੀ ਫਿਰਦੇ ਆ ਜੀ ਦੋ ਦੋ ਹਥਿਆਰ, ਮਾਵਾਂ ਨੇ ਦੋ ਦੋ ਬੰਦੇ ਰੱਖੇ ਆ, ਜਵਾਕਾਂ ਨੇ ਦੋ ਦੋ ਪਿਸਤੌਲ ਟੰਗੇ ਆ, ਸ਼ਰੇਆਮ ਸ਼ਹਿਰ 'ਚ ਹੈਗੇ ਵਾਧੂ ਜੀ।
ਸ਼ਰੇਆਮ ਗੁੰਡਾ ਕਰਦੇ?
ਗੁੰਡਾਗਰਦੀ ਕੀ ਜੀ, ਪਿੰਡ ਸਾਡੇ ਕੰਮਕਾਰ ਵਾਲੇ ਬੰਦੇ ਜਦੋਂ ਜਾਂਦੇ ਆ ਤੇ ਲੁੱਟ ਖੋਹ ਕਰ ਲੈਂਦੇ ਆ। ਇਧਰੋਂ ਝਰਾਲਾਂ ਤੇ ਲੁੱਟ ਲੈਂਦੇ ਆ, ਇੱਕ ਆ ਫਾਟਕਾਂ ਤੇ ਖੜਦੇ ਆ, ਉਧਰੋਂ ਆਪਣੇ ਕਿਆ ਨਾਮ ਕਿਲੇ ਵਾਲੇ ਚੌਂਕ 'ਚ ਖੜਦੇ ਆ, ਸਾਰੇ ਚੋਰ ਹੀ ਆ ਜੀ।
ਇਹ ਘਰ ਜਿਹੜਾ ਬੰਦ ਪਿਆ ਸੀ?
ਇਹ ਘਰੇ ਨਹੀਂ ਆਏ ਸੀ ਜੀ, ਇਹ 3-4 ਦਿਨਾਂ ਤੋਂ ਗਏ ਹੋਏ ਸੀ ਕਿਤੇ ਰਿਸ਼ਤੇਦਾਰੀ ਤੇ। ਇਹ ਲੋਹੜੀ ਦੇਣ ਗਏ ਸੀ ਗੁੜੀਆ ਕੋਲੇ। ਇਹਦਾ ਅਸੀਂ ਕੱਲ ਜੀ ਤੜਕੇ ਇਹਨਾਂ ਨੂੰ ਫਿਰ ਬੁਲਾਇਆ ਫੋਨ ਕਰਕੇ, ਫਿਰ ਆਏ ਆ।
ਕਿੰਨਾ ਕੁ ਸਮਾਨ ਤੋੜਤਾ?
ਤੁਹਾਡੇ ਸਾਹਮਣੇ ਜੀ, ਕੁਛ ਛੱਡਿਆ ਹੀ ਨਹੀਂ ਦਾ ਘਰ ਦੇ ਵਿੱਚ।
ਗੋਲੀਆਂ ਵੀ ਚੱਲੀਆਂ?
ਬਹੁਤ ਜੀ, 30-35 ਤੋਂ ਜ਼ਿਆਦਾ ਫਾਇਰ ਕੀਤੇ ਹੋਣੇ ਆ। ਅਸੀਂ ਤਾਂ ਕਿਹਾ ਪਤਾ ਨਹੀਂ ਕੋਈ ਜੰਗ ਲੱਗ ਗਈ ਹੈ, ਕਿਉਂਕਿ ਨਾਲ ਇੱਧਰ ਸੀ ਤਾਂ ਪਾਕਿਸਤਾਨ ਵਾਲੇ ਤਾਂ ਬਾਅਦ ਚ ਪਤਾ ਲੱਗਾ ਪਿੰਡ 'ਚ ਸਾਡੇ ਫਾਇਰ ਹੋਈ ਜਾਂਦੇ ਇੰਨੇ।
ਤੇ ਕੋਈ ਪੁਲਿਸ ਵੱਲੋਂ ਆ ਕੇ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਤਾਂ ਆਈ ਨਹੀਂ ਜੀ। FRI ਕਰਾ ਕੇ ਆਏ ਆ, ਪਿੰਡ ਪੰਚਾਇਤ ਗਈ ਸੀ ਕੱਲ ਸਾਰੀ ਸਾਡੀ, ਪੁਲਿਸ ਨੂੰ ਦੱਸ ਕੇ ਆਏ ਆ ਸਾਰਾ ਵਾਕਿਆ, ਵੀਡੀਓ ਵਿਖਾ ਕੇ ਆਏ ਜੀ।
ਕਿੰਨੇ ਵਜੇ ਦੀ ਘਟਨਾ?
ਇਹ ਰਾਤ ਦੀ ਘਟਨਾ ਹੈਗੀ ਜੀ, 9:30 ਤੋਂ 10 ਵਜੇ ਕਰੀਬ, 10 ਕੁ ਵਜੇ ਦੀ ਘਟਨਾ।
ਹੁਣ ਕਾਰਵਾਈ ਦੀ ਮੰਗ?
ਹਾਂਜੀ, ਮੈਂ ਕਿਹਾ ਕੱਲ ਚਾਹੀਦੀ ਕਾਰਵਾਈ ਕਰਨੀ ਜੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਹੜੇ ਨੇ ਪਿਸਤੌਲ ਲਈ ਫਿਰਦੇ। ਪੁਲਿਸ ਆਪ ਨਾਲੇ ਮੈਨੂੰ ਤਾਂ ਲੱਗਦਾ ਮਹੀਨਾ ਲੈਂਦੀ ਆ, ਤਾਂ ਕਰਕੇ ਤਾਂ ਫੜਦੇ ਹੀ ਨਹੀਂ ਕਿਸੇ ਨੂੰ। ਦੋ ਦੋ ਪਿਸਤੌਲ ਆ ਸਾਰਿਆਂ ਕੋਲੇ, ਚਾਰ ਚਾਰ ਲਈ ਫਿਰਦੇ, ਘਰਾਂ 'ਚ ਹਥਿਆਰ ਵਾਧੂ ਹੈਗੇ ਇਹਨਾਂ ਦੇ।
ਕੀ ਨਾਮ ਤੁਹਾਡਾ?
ਗੁਰਬਚਨ ਸਿੰਘ ਜੀ। ਨਹੀਂ ਜੀ, ਸਾਬਕਾ ਸਰਪੰਚ ਹੀ ਲੈ ਕੇ ਲੜਾਂਗੇ, ਸਰਪੰਚ ਹੀ ਲੜਾਂਗੇ ਐਤਕੀ। ਸਰਪੰਚ ਦਾ ਹੀ ਕੰਮ ਕਰੀਦਾ ਵੈਸੇ ਤਾਂ।
ਕਿਹੜੇ ਪਿੰਡ?
ਪਿੰਡ ਉੱਲਾ ਕੇ ਆਪਣਾ ਜੀ, ਕੁੰਡੇ ਉੱਲਾ ਕੇ।
ਤੇ ਇਹ ਕੀ ਹੋਇਆ?
ਇਹ ਵੀਰ ਜੀ ਕੋਈ ਰਾਤ ਅਣਪਛਾਤੇ ਬੰਦੇ ਹੈ, ਰਾਤ ਨੂੰ 10:30 10:45 ਵਜੇ ਦੇ ਕਰੀਬ 30-35 ਬੰਦੇ ਆ, ਘਰ ਨੂੰ ਤਾਲਾ ਲੱਗਿਆ ਸੀ। ਹੁਣ ਪਤਾ ਨਹੀਂ ਕਿ ਪੁਰਾਣੀ ਰੰਜਿਸ਼ ਦੀ, ਪਹਿਲਾਂ 6 ਮਹੀਨੇ ਸਾਡੇ ਪਹਿਲਾਂ ਗੋਲੀ ਚੱਲੀ ਪਿੰਡ ਦੇ ਵਿੱਚ, ਉਦੋਂ ਵੀ ਅਸੀਂ ਕੋਈ ਸਿਰਾ ਨਹੀਂ ਚੱਕਿਆ, ਪਿੰਡ ਨੇ ਉਦਮ ਨਹੀਂ ਕੀਤਾ। ਚਲੋ ਕੋਈ ਗੱਲ ਨਹੀਂ, ਉਹਦੀ ਆਪਸੀ ਰੰਜਿਸ਼ 'ਚ ਕੋਈ ਚੱਕਰ ਨਹੀਂ। ਇਹ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਘਰ ਆਏ ਆ, ਪੂਰੇ ਘਰ ਦਾ ਨੁਕਸਾਨ ਕਰ ਗਏ ਆ।
ਜੇ ਕੋਈ ਘਰ ਜੀ ਦਾ ਘਰ ਜੀ ਮਾਰ ਜਾਣਾ ਸੀ ਨਾ। 25 30 ਫਾਇਰ ਕੀਤੇ ਘਰ ਨਾ ਆ, ਬੱਚੇ ਚੱਕ ਕੇ ਲੈ ਗਏ ਘਰ। ਤੁਸੀਂ ਤੁਹਾਨੂੰ ਸਾਰਾ ਵਿਖਾਉਂਦੇ ਨੇ ਜਿਹੜੇ ਮਿਲੇ ਇੱਕ ਦੋ ਪਏ ਆ, ਬਾਕੀ ਉਸ ਤੋਂ ਬਾਅਦ ਘਰ ਖੁੱਲ੍ਹਾ ਸੀ, ਬੱਚੇ ਬੁੱਚੇ ਲੈ ਗਏ ਚੱਕ ਕੇ। ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਵੀ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਸਾਡੇ ਪਿੰਡ ਦਾ ਬਚਾਅ ਕੀਤਾ ਜਾਵੇ।
ਘਰ ਬੰਦ ਸੀਗਾ?
ਘਰ ਬੰਦ ਸੀਗਾ ਜੀ।
ਘਰ ਬੰਦ ਨੂੰ ਨਿਸ਼ਾਨਾ ਬਣਾਇਆ?
ਨਿਸ਼ਾਨਾ ਬਣਾਇਆ ਗਿਆ ਜੀ ਘਰ ਬੰਦ ਨੂੰ ਜੀ।
ਤੇ ਹੋਰ ਕੀ ਤੋੜ ਭੰਨ?
ਦੇਖੋ, ਤੁਹਾਡੇ ਸਾਹਮਣੇ ਕੋਈ ਚੀਜ਼ ਛੱਡੀ ਨਹੀਂ ਘਰ ਦੇ ਵਿੱਚ ਜੀ। ਇਹ ਸਾਰਾ ਕਿਸ਼ਤਾਂ ਤੇ ਸਮਾਨ ਲੈ ਕੇ ਗਰੀਬਾਂ ਘਰਾਂ ਨੇ ਬਣਾਇਆ, ਕੋਈ ਜਾਇਦਾਦ ਦੇ ਮਾਲਕ ਤਾਂ ਹੈ ਨਹੀਂਗੇ।
ਪੁਰਾਣੀ ਰੰਜਿਸ਼ ਸੀ?
ਅੱਜ ਕੋਈ ਪੁਰਾਣੀ ਵਿੱਚ ਮੁੰਡਿਆਂ ਦੇ ਆਪਸ ਵਿੱਚ ਰੰਜਿਸ਼ ਆਪਣੀ ਬਾਹਰ ਕੱਢਣ, ਘਰ ਜੇ ਘਰ ਕਰ ਲੈਂਦੇ ਤਾਂ ਸਾਰਾ ਚ ਪਰਿਵਾਰ ਮਾਰ ਦੇਣਾ ਇਹਨਾਂ ਨੇ।
ਇਹਨਾਂ ਨੂੰ ਸਾਡੇ ਮਾੜੇ ਪੁਲਿਸ ਵੱਲੋਂ ਕੋਈ ਕਾਰਵਾਈ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ। ਦਰਖਾਸਤ ਦੇ ਕੇ ਕੋਈ ਪਹੁੰਚੇ ਨਹੀਂ, ਕਿਸੇ ਨੇ ਸੁਣਿਆ ਹੀ ਨਹੀਂਗਾ। ਸਾਡੇ ਪ੍ਰਸ਼ਾਸਨ ਨੂੰ ਇਹੀ ਮੰਗ ਵੀ ਸਾਡੇ ਪਿੰਡ ਦੇ ਇਨਸਾਫ ਕੀਤਾ ਜਾਵੇ। ਤੇ ਸਾਡੇ ਪਿੰਡ 'ਚ ਬਾਰ-ਬਾਰ ਇਹ ਵਾਰਦਾਤਾਂ ਕਿਉਂ ਹੁੰਦੀਆਂ ਨੇ? ਇਹ ਸਾਰਾ ਮਜ਼੍ਹਬੀ ਸਿੱਖ ਵਾਲਮੀਕੀ ਤਬਕਾ ਬੈਠਾ ਇੱਥੇ, ਕੋਈ ਬੰਦਾ ਸਾਡੀ ਗੱਲ ਸੁਣ ਕੇ ਖੁਸ਼ ਹੀ ਨਹੀਂਗਾ।
ਪੁਲਿਸ ਦੀ ਕੋਈ ਢਿੱਲੀ ਕਾਰਗੁਜ਼ਾਰੀ ਦੇਖੀ?
ਪੁਲਿਸ ਦੀ ਢਿੱਲ, ਪੂਰੀ ਢਿੱਲ ਜੀ। ਪਰ ਕੱਲ੍ਹ ਦਰਖਾਸਤ ਦਿੱਤੀ 5 ਸਵੇਰੇ ਜਾ ਕੇ 10 ਵਜੇ, ਉਸ ਤੋਂ ਬਾਅਦ ਕੱਲ੍ਹ ਪੂਰਾ ਦਿਨ ਗਿਆ, ਚਲ ਅੱਜ ਵੇਖੋ 12 1 ਵਜੇ ਚੱਲਿਆ, ਕੋਈ ਪਹੁੰਚਿਆ ਹੀ ਨਹੀਂਗਾ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਜ਼ਰੂਰ ਹੋਣੀ ਚਾਹੀਦੀ ਜੀ, ਬਣਦੀ ਸਜ਼ਾ ਮਿਲਣੀ ਚਾਹੀਦੀ ਦੋਸ਼ੀਆਂ ਨੂੰ।
ਚੱਲ ਰਹੀ ਆ।
ਨਹੀਂ, ਇਹਨਾਂ ਦੇ ਘਰੇ ਜਿਹੜੀ ਭੰਨ ਤੋੜ ਵੀ ਹੋਈ ਦੇਖੀ ਤੁਸੀਂ ਆ ਕੇ, ਕੀ
ਹਾਂ, ਦੇਖੋ, ਭੰਨਤੋੜ ਜ਼ਰੂਰੀ ਆ, ਇਹ ਤਾਂ ਸਾਫ਼ ਗੱਲ ਹੈਗੀ ਆ, ਪਰ ਇਹ ਜਦ ਤੱਕ ਇਹਦਾ ਮੁੰਡਾ ਜਿਹੜਾ ਜਿਹਨਾਂ ਨੇ ਇਹਦੀ ਲਾਗ ਡਾਟ ਹੈਗੀ ਆ, ਉਹ ਜਦ ਤੱਕ ਸਾਨੂੰ ਸਾਹਮਣੇ ਨਹੀਂ ਆਉਂਦਾ, ਉਦੋਂ ਤੱਕ ਕੁਝ ਬੰਦੇ ਬਾਰੇ ਨਹੀਂ ਕਹਿ ਸਕਦੇ।
ਪੁਰਾਣੀ ਰੰਜਿਸ਼ ਸੀ?
ਪੜਤਾਲ ਚੱਲ ਰਹੀ ਆ, ਤਫਤੀਸ਼ ਕਰਨ ਤੋਂ ਬਾਅਦ ਜਦ ਮਾਮਲਾ ਸਾਹਮਣੇ ਆਏਗਾ, ਤੁਹਾਨੂੰ ਦੱਸ ਦਿੱਤਾ ਜਾਏਗਾ।
ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਹਾਂ।
ਉਹ ਜਿਹੜੀ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਕਿਵੇਂ?
ਜਿਹੜੇ ਗੋਲੀਆਂ ਦੇ ਵੀ ਆਰੋਪ ਲਗਾ ਰਹੇ ਨੇ।
ਗੋਲੀਆਂ ਭਾਜੀ, ਜਿਹੜੀ ਗੋਲੀਆਂ ਨੇ, ਮੈਂ ਫੋਰੈਂਸਿਕ ਸਾਇੰਸ ਲੈਬੋਰਟਰੀ ਭੇਜਾਂਗਾ, ਉਹ ਦੱਸੇਗਾ ਗੋਲੀਆਂ ਫਰੈਸ਼ ਚੱਲੀਆਂ ਜਾਂ ਬਾਅਦ ਚ ਚੱਲੀਆਂ।
ਅਗਲੀ ਕਾਰਵਾਈ ਕੀਤੀ ਜਾ
ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਫਿਰ ਜਾ ਰਹੇ ਅਸੀਂ ਮੁਹੱਲੇ ਸਾਰੇ ਪਤਾ ਕੀਤਾ, ਇੱਕ ਦੋ ਬੰਦੇ ਇਲਾਵਾ ਹੋਰ ਕੋਈ ਨਹੀਂ ਦੱਸ ਰਿਹਾ। ਠੀਕ ਹੈ ਜੀ, ਬਾਕੀ ਅਸੀਂ ਆਪਣੇ ਪੜਤਾਲ ਤੇ ਪੜਤਾਲ ਕਰ ਰਹੇ ਹਾਂ ਤੇ ਜੋ ਪੜਤਾਲ ਸਾਹਮਣੇ ਆਏਗੀ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।